ਹਾਂ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਜਵੀਰ ਸਿੰਘ ਹੈ, ਦ ਪੰਜਾਬੀ ਸਟੋਰ ਤੋਂ ਆਊਟਲੈਟ ਤੋਂ ਐਜ ਏ ਮੈਨੇਜਰ। ਇਹ ਨਵਾਂ ਤੇਰ੍ਹਵਾਂ ਆਊਟਲੈਟ ਖੁੱਲ੍ਹਾ ਆਪਣਾ ਜੀ, ਦ ਪੰਜਾਬੀ ਸਟੋਰ ਜੀ। ਗੌਰਮਿੰਟ ਕਾਲਜ ਰੋਡ ਦੇ ਉੱਪਰ ਦ ਪੰਜਾਬੀ ਸਟੋਰ ਖੁੱਲ੍ਹਾ ਹੈ ਗੁਰਦਾਸਪੁਰ ਜੀ। ਇਸ ਇਸ ਦੀ ਖਾਸੀਅਤ ਇਹ ਆ ਵੀ ਇਹ ਜਿਹੜੀ ਤੁਸੀਂ ਪੱਗਾਂ ਬੰਨੀਆਂ ਹੋਈਆਂ ਜੀ, ਇਹਨਾਂ ਦੀ ਤੁਸੀਂ ਅਹ, ਅਲੱਗਾ ਹੀ ਵੱਖਰੀ ਚੀਜ਼ ਹੈ ਜੀ ਇਹ। ਤੁਸੀਂ ਕਨਸੈਪਟ ਵਧੀਆ ਹੈ ਜੀ। ਤੁਸੀਂ ਇਹਦੀ ਮਤਲਬ ਕਹਿ ਸਕਦੇ ਹੋ ਕਲਰ ਨੂੰ ਸਿਲੈਕਟ ਕਰਨ ਲਈ ਸੌਖਾ ਹੈ ਜੀ ਇਹਦੀ। ਕਲਰ ਪੱਕੇ ਨੇ, ਕੱਪੜਾ ਬਹੁਤ ਸੋਹਣਾ ਇਹਨਾਂ ਦਾ ਜੀ। ਠੀਕ ਹੈ ਜੀ। ਅਹ ਗੁਰਦਾਸਪੁਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਤੇ ਆਪਣੇ ਇੱਥੇ ਆ ਕੇ ਤੁਸੀਂ ਪੱਗਾਂ ਖਰੀਦੋ ਤੇ ਵੀਰ ਦਾ ਸਹਿਯੋਗ ਦਿਓ ਜੀ। ਧੰਨਵਾਦ।
ਗੁਰਦਾਸਪੁਰ ਸਟੋਰ ਤੇ ਹੋਰ ਵੀ ਬਹੁਤ ਸਾਰੇ ਸਟੋਰ ਹੈ, ਇਸ ਸਟੋਰ ਦੀ ਕੀ ਖਾਸੀਅਤ ਰਹੇਗੀ ਬਾਕੀ ਸਟੋਰ
ਹਾਂ, ਇਸ ਇਸ ਸਟੋਰ ਦੀ ਇਹ ਖਾਸੀਅਤ ਹੈ ਵੀਰੇ, ਇਸ ਸਟੋਰ ਦੇ ਵਿੱਚ ਡੰਮੀਆਂ ਤੇ ਅਲੱਗਾ ਪੱਗ ਬੰਨੀ ਹੋਈ ਹੈ ਜੀ। ਇੱਥੇ ਆਪਾਂ ਨੂੰ ਸਿਲੈਕਸ਼ਨ ਕਰਨੀ ਸੌਖੀ ਹੋ ਜਾਂਦੀ ਹੈ ਜੀ ਆਮ ਸਟੋਰਾਂ ਨਾਲੋਂ ਜੀ, ਕਿਉਂਕਿ ਜੇ ਆਪਾਂ ਸਿਲੈਕਸ਼ਨ ਦੀ ਗੱਲ ਤੇ ਆ ਜਾਈਏ ਤੇ ਸਿਲੈਕਸ਼ਨ ਨਹੀਂ ਹੁੰਦੀ ਆਮ ਸਟੋਰਾਂ ਤੇ। ਉਹ ਇੱਕੋ ਜਿਹੇ ਥਾਂ ਰੱਖੇ ਹੁੰਦੇ ਆ, ਪਤਾ ਨਹੀਂ ਲੱਗਦਾ ਕਲਰਾਂ ਦਾ ਜੀ। ਤਾਂ ਕਰਕੇ ਸਟੋਰ ਬਾਕੀਆਂ ਨਾਲੋਂ ਵੱਖਰਾ ਅਲੱਗਾ ਹੈ ਜੀ।
ਪ੍ਰਾਈਸ ਕੀ ਰੇਟ ਨੇ?
ਆ ਸੱਤਰ ਰੁਪੀਸ ਹੈ ਜੀ ਪਰ ਮੀਟਰ ਜੀ, ਔਰ ਵਿਦ ਤੀਹ ਰੁਪਏ ਪੀਕੋ ਦੇ ਹੁੰਦੇ ਆ ਚਾਰਜਿੰਗ, ਔਰ ਗਿਫਟ ਮਿਲਦਾ ਜੀ। ਇੱਕ ਪੀਕੋ, ਇੱਕ ਸਿਲਾਈ ਹੁੰਦੀ ਆ, ਪੰਜਾਹ ਹੁੰਦੀ ਆ, ਇੱਕ ਪਿੰਨ ਹੁੰਦੀ ਡੱਬੀਆਂ ਦੀ।
ਕੁਝ ਹੀ ਦਿਨਾਂ ਬਾਅਦ ਦੀਵਾਲੀ ਤੇ ਬੰਦੀ ਛੋੜ ਦਿਵਸ ਮਨਾਇਆ ਜਾਏਗਾ। ਇਹ ਦਿਨ ਕਿਉਂ ਚੁਣਿਆ?
ਇਹ ਦਿਨ ਅਸੀਂ ਤਾਂ ਚੁਣਿਆ ਕਿ ਇਹ ਸਾਡੇ ਸਿੱਖ ਰਿਲੇਟਡ ਇਤਿਹਾਸ ਨਾਲ ਸਾਡੀ ਜਿਹੜੀ ਪਗੜੀ ਦਾ ਇਤਿਹਾਸ ਜੁੜਿਆ ਹੋਇਆ ਹੈ। ਅਸੀਂ ਚਾਹੁੰਦੇ ਹਾਂ ਵੀ ਇਹਨੂੰ ਆਪਾਂ ਇਸ ਅਕੋਰਡਿੰਗ ਹੀ ਚਲਾਈਏ ਜੋ ਤਿਉਹਾਰ ਆ ਰਹੇ ਨੇ। ਤਾਂ ਕਰਕੇ ਅਸੀਂ ਇਸ ਉਹ ਦਿਨ ਦੇ ਅਕੋਰਡਿੰਗ ਮਤਲਬ ਓਪਨਿੰਗ ਕੀਤੀ ਹੋਈ ਹੈ।
ਪੰਜਾਬੀ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਪੰਜਾਬੀ ਨੌਜਵਾਨਾਂ ਨੂੰ ਇਹ ਸੰਦੇਸ਼ ਇਹ ਦਵਾਂਗੇ ਜੀ, ਅਹ ਕਹਿ ਲਓ ਵੀ ਇੱਕ ਤਾਂ ਆਪਣੇ ਸਿੱਖ ਹੋ ਕੇ ਇਤਿਹਾਸ ਨਾਲ ਜੁੜੋ ਔਰ ਪਗੜੀ ਦੀ ਪਹਿ- ਜਿਹੜੀ ਪਹਿਚਾਣ ਆ ਉਹਨੂੰ ਬਰਕਰਾਰ ਰੱਖੋ ਜੀ।
ਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, ਦਾ ਪੰਜਾਬੀ ਸਟੋਰ ਗੁਰਦਾਸਪੁਰ ਆਊਟਲੈਟ ਤੋਂ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦਾ ਜੀ ਗੁਰਦਾਸਪੁਰ ਆਊਟਲੈਟ ਤੇ, ਪੰਜਾਬੀ ਸਟੋਰ ਤੇ। ਅਹ ਪੰਜਾਬੀ ਸਟੋਰ ਗੁਰਦਾਸਪੁਰ 'ਚ ਪਹਿਲਾ ਬ੍ਰਾਂਡ ਹੈ ਜਿਹੜਾ ਇੱਕ ਅਹ ਆਪਣੀ ਪੱਗਾਂ ਦੀ ਕੁਆਲਿਟੀ ਕਰਕੇ ਮਸ਼ਹੂਰ ਹੈਗਾ, ਵੱਖ- ਵੱਖਰੇ ਵੱਖਰੇ ਨਵੇਂ ਨਵੇਂ ਰੰਗਾਂ ਦੀ ਕ- ਪੱਗਾਂ ਪੱਗਾਂ ਵਾਸਤੇ। ਤੇ ਤੁਸੀਂ ਇੱਕ ਵਾਰ ਜ਼ਰੂਰ ਆਓ, ਵਿਜ਼ਿਟ ਕਰੋ, ਨਵੇਂ ਨਵੇਂ ਰੰਗਾਂ ਦੀਆਂ ਪੱਗਾਂ ਖਰੀਦੋ ਤੇ ਇੱਕ ਵਾਰ ਜ਼ਰੂਰ ਮੇਰਾ ਸੇਵਾ ਦਾ ਮੌਕਾ ਦਿਓ ਜੀ।
ਤੇ ਕੀ ਨਾਂ ਸਰ ਆਪਣਾ ਔਰ ਭਾਜੀ ਸ਼ੋਪ ਦੀ ਓਪਨਿੰਗ ਕੀਤੀ ਹੈ ਔਰ ਨਾਲੇ ਕਿੰਨੇ ਲੋਕੇਸ਼ਨ ਹੈਗੀ ਹੈ?
ਸਤਿ ਸ੍ਰੀ ਅਕਾਲ ਜੀ, ਮੈਂ ਸੁਖਪ੍ਰੀਤ ਸਿੰਘ ਦਾ ਪੰਜਾਬੀ ਸਟੋਰ ਤੋਂ। ਇਸ ਟਾਈਮ ਆਪਾਂ ਖੜੇ ਹਾਂ ਦਾ ਪੰਜਾਬੀ ਸਟੋਰ ਗੁਰਦਾਸਪੁਰ ਆਊਟਲੈਟ, ਜਿਸ ਦੀ ਅੱਜ ਹੀ ਓਪਨਿੰਗ ਹੋਈ ਹੈ, ਗੌਰਮਿੰਟ ਕਾਲਜ ਰੋਡ, ਰਾਮਲੀਲਾ ਗਰਾਊਂਡ ਦੇ ਬਿਲਕੁਲ ਆਪੋਜ਼ਿਟ, ਅਸ਼ੋਕਾ ਮੈਡੀਕਲ ਹਾਲ ਦੇ ਬਿਲਕੁਲ ਨਾਲ। ਤੇ ਇਹ ਸਾਡੀ ਕੰਪਨੀ ਹੈ ਜੀ ਟੀਪੀਐਸ ਕਾਰਪੋਰੇਸ਼ਨ ਪ੍ਰਾਈਵੇਟ ਲਿਮਟਿਡ, ਜਿਹਦੇ ਐਮਡੀ ਸਰਦਾਰ ਹਰਮਨਪ੍ਰੀਤ ਸਿੰਘ ਜੀ ਨੇ, ਜਿਨ੍ਹਾਂ ਨੇ ਪ੍ਰੋਪਰ ਬਿਜ਼ਨਸ ਇਹ ਮਾਨਸਾ ਤੋਂ ਸਟਾਰਟ ਕੀਤਾ ਸੀ। ਪਹਿਲੀ ਸਾਡੀ ਬ੍ਰਾਂਚ ਦੋ ਹਜ਼ਾਰ ਉੱਨੀ ਚ ਮਾਨਸਾ ਤੋਂ ਓਪਨ ਹੋਈ ਸੀ। ਅੱਜ ਦੀ ਡੇਟ ਦੇ ਵਿੱਚ ਸਾਡੇ ਇਸ ਸਟੋਰ ਨੂੰ ਮਿਲਾ ਕੇ ਤੇਰਾਂ ਸਟੋਰ ਓਪਨ ਹੋ ਚੁੱਕੇ ਨੇ। ਮਾਨਸਾ, ਬਠਿੰਡਾ, ਪਟਿਆਲਾ, ਲੁਧਿਆਣਾ, ਫਿਰੋਜ਼ਪੁਰ, ਹੁਸ਼ਿਆਰਪੁਰ, ਗੁਰਦਾਸਪੁਰ, ਮੁਕਤਸਰ ਸਾਹਿਬ, ਬਰਨਾਲਾ ਤੇ ਸਾਰੇ ਲੋਕੇਸ਼ਨਾਂ ਤੇ ਸਾਡੇ ਸਟੋਰ ਹੈਗੇ ਨੇ ਜੀ ਤੇ ਰਨਿੰਗ ਚੱਲ ਰਹੇ ਨੇ। ਪਗੜੀ ਦਾ ਮੇਨ ਸਾਡਾ ਕੰਮ ਆ, ਅ, ਪੰਜਾਬੀ ਵਿਰਾਸਤ ਨਾਲ ਸੰਬੰਧਿਤ ਸਾਡਾ ਕੰਮ ਆ।
ਸਰ, ਕੀ ਸੋਚ ਕੇ ਸ਼ੁਰੂ ਕੀਤਾ ਹੈ?
ਜੋ ਮੇਨ ਮੁੱਖ ਤਾਂ ਇਹੀ ਸੀਗਾ ਜੀ, ਜੋ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਨੇ ਦਸਤਾਰ ਤੋਂ ਜਾਂ ਕੇਸਾਂ ਤੋਂ ਵਾਂਝੇ ਹੋ ਰਹੇ ਨੇ ਨਾ, ਦਸਤਾਰ ਕਟਾ ਕੇਸ ਕਟਾ ਰਹੇ ਨੇ, ਮੇਨ ਮਕਸਦ ਉਹੀ ਸੀਗਾ ਵੀ ਇਹਨਾਂ ਨੂੰ ਸੰਭਾਲਿਆ ਜਾ ਸਕੇ। ਔਰ ਦਸਤਾਰ ਜੋ ਬਹੁਤ ਅਮੁੱਲੀ ਚੀਜ਼ ਹੈ ਜੀ, ਇਹ ਆਪਾਂ ਗੁਰੂ ਸਾਹਿਬ ਨੇ ਆਪਾਂ ਨੂੰ ਦਾਤ ਬਖਸ਼ੀ ਹੈ। ਇੱਕ ਤਰ੍ਹਾਂ ਦਾ ਵਪਾਰ ਤਾਂ ਹੈ ਹੀ ਹੈ, ਬਟ ਇਹਦੇ ਨਾਲ ਬਹੁਤ ਜੋ ਇੱਥੇ ਬੱਚੇ ਆਉਂਦੇ ਨੇ, ਪਰਿਵਾਰ ਆਉਂਦੇ ਨੇ, ਉਹ ਮੁੜ ਰਹੇ ਨੇ ਮੁੜ ਰਹੇ ਨੇ ਸਿੱਖੀ ਵੱਲ।
ਟਾਈਮ ਟਾਈਮ ਰਹੇਗਾ?
ਟਾਈਮਿੰਗ ਸਰ ਸਾਡੀ ਸਾਰੇ ਸਟੋਰਾਂ ਦੀ ਨੌਂ ਤੋਂ ਨੌਂ ਹੈ ਜੀ। ਸਾਰੇ ਡੇ ਓਪਨ ਹੁੰਦਾ, ਸਾਲ 'ਚ ਸਾਰਾ ਸਾਲ ਓਪਨ ਹੁੰਦਾ ਤੇ ਟਾਈਮਿੰਗ ਨੌਂ ਤੋਂ ਨੌਂ ਹੁੰਦੀ ਹੈ ਸਾਰੇ ਸਟੋਰਾਂ ਦੀ।
ਤੇ ਗੁਰਦਾਸਪੁਰ ਵਿੱਚ ਕੋਈ ਹੈ?
ਹਾਂਜੀ, ਇੱਕ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਕਰ ਰਹੇ ਹਾਂ ਫਿਲਹਾਲ।
ਕੀ ਆਖਦੇ ਹੋ ਸ਼ਹਿਰ ਵਾਸੀਆਂ ਕੋ, ਇਲਾਕੇ ਵਾਸੀਆਂ ਕੋ?
ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਵੀ ਜਿਵੇਂ ਤੁਸੀਂ ਬਾਕੀ ਜ਼ਿਲ੍ਹਿਆਂ 'ਚ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ ਹਨਾ, ਇਸੇ ਤਰ੍ਹਾਂ ਤੁਸੀਂ ਸਾਨੂੰ ਗੁਰਦਾਸਪੁਰ ਦੇ ਵਿੱਚ ਵੀ ਪਰਿਵਾਰ ਸਮੇਤ ਦਰਸ਼ਨ ਦਿਓ, ਆਪਣਾ ਫੀਡਬੈਕ ਦਿਓ ਤੇ ਆਪਣਾ ਪਿਆਰ ਆਸ਼ੀਰਵਾਦ ਨਾਲ।
ਅ ਮੇਰਾ ਨਾਮ ਪਰਮਜੀਤ ਸਿੰਘ ਆ ਤੇ ਆਪ- ਮੇਰਾ ਪਿੰਡ ਸਾਧੂ ਚੱਕ ਆ। ਤੇ ਜਦੋਂ ਹੀ ਸਾਨੂੰ ਪਤਾ ਲੱਗਾ ਵੀ ਇੱਥੇ ਇੱਕ ਟਰਬਨ ਸੈਂਟਰ ਖੁੱਲ੍ਹਿਆ ਤੇ ਆਪਾਂ ਜਲਦ ਤੋਂ ਜਲਦ ਪਹੁੰਚੀਏ। ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਵੱਧ ਤੋਂ ਵੱਧ ਵੀਰ ਆਉਣ ਅਤੇ ਇੱਥੇ ਪੱਗਾਂ ਖਰੀਦਣ, ਜੋ ਕਿ ਸਾਡਾ ਸੱਭਿਆਚਾਰ ਆ, ਉਸ ਨੂੰ ਅੱਗੇ ਵਧਾਇਆ ਜਾਵੇ। ਸੋ ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਕਿ ਇੱਥੇ ਮਤਲਬ ਹਰ ਇੱਕ ਤਰ੍ਹਾਂ ਦੀ ਵਧੀਆ ਤੋਂ ਵਧੀਆ ਪੱਗਾਂ ਨੇ। ਸੋ ਸਾਰੇ ਵੀਰਾਂ ਨੂੰ ਆਪਣੀ ਦਸਤਾਰ ਸੰਭਾਲਣੀ ਚਾਹੀਦੀ ਆ, ਸੋ ਆ ਕੇ ਇੱਥੇ ਦਸਤਾਰ।